ਸਬਜ਼ੀ 'ਚ ਲੂਣ ਜ਼ਿਆਦਾ ਪੈ ਗਿਆ। ਕੁੱਦਿਆ, ਸਬਜ਼ੀ 'ਚ ਲੂਣ ਵੱਧ ਪੈ ਗਿਆ ਈ, ਤੇਰੇ ਬਾਪੂ ਨੇ ਹੁਣ ਗਾਲਾਂ ਕੱਢਣੀਆਂ ਈ।
ਬੇਬੇ, ਮੇਰੇ ਕੋਲ ਇੱਕ ਤਰੀਕਾ ਹੈਗਾ ਵਾ, ਪਰ ਰੁਪਈਆ ਦੋ ਸੌ ਲੱਗੂਗਾ।
ਤੂੰ ਨਾ ਪੈਸੇ ਬਗੈਰ ਕੋਈ ਕੰਮ ਕਰਿਆ ਕਰ। ਆ ਲੈ ਫੜ, ਹੁਣ ਤੇਰੇ ਬਾਪੂ ਨੂੰ ਪਤਾ ਨਾ ਲੱਗੇ ਲੂਣ ਮੈਂ ਵੱਧ ਪਾਇਆ ਸੀ।
ਬੇਬੇ।
ਇੱਕ ਮਿੰਟ ਗੱਲ ਸੁਣਿਓ ਮੇਰੀ। ਪੰਜ ਕੁ ਮਿੰਟ ਬਾਅਦ ਨਾ ਗੈਸ ਬੰਦ ਕਰ ਦਿਆ ਜੇ ਤੇ ਵਿੱਚ ਥੋੜਾ ਜਿਹਾ ਲੂਣ ਪਾ ਦਿਆ ਜੇ। ਮੈਂ ਮਸ਼ੀਨ 'ਚ ਕੱਪੜੇ ਪਾ ਆਵਾਂ।
ਕਹਿੰਦੀ ਲੂਣ ਪਾ ਦੀ ਮਾਸਾ ਕੁ ਪਾ ਹੀ ਦੇਵਾਂ।
ਬਾਪੂ, ਮੈਨੂੰ ਲੱਗਦਾ ਤੂੰ ਲੂਣ ਜ਼ਿਆਦਾ ਪਾਤਾ ਈ। ਲੈ ਵੀ ਕੁੱਦਿਆ, ਤੂੰ ਆਪਣਾ ਕੰਮ ਕਰਤਾ।
ਉਹ ਲਿਆ ਰੋਟੀ ਖਵਾ ਦੇ, ਟਾਈਮ ਵਾਹਵਾ ਹੋ ਗਿਆ।
ਲਿਆਈ ਇੱਕ ਮਿੰਟ।
ਆ ਸਬਜ਼ੀ 'ਚ ਲੂਣ ਹੀ ਬੜਾ ਪਾਇਆ ਈ ਓ।
ਤੁਹਾਨੂੰ ਨਾ ਮਾੜਾ ਜਿਹਾ ਸਬਜ਼ੀ 'ਚ ਲੂਣ ਪਾਉਣ ਨੂੰ ਕਿਹਾ ਸੀਗਾ, ਸਬਜ਼ੀ ਜ਼ਹਿਰ ਬਣਾ ਕੇ ਰੱਖ ਦਿੱਤੀ ਆ। ਕੋਈ ਵੀ ਕੰਮ ਕਹੀਏ, ਕਦੀ ਢੰਗ ਦਾ ਕੰਮ ਨਹੀਂ ਤੁਸੀਂ ਕੀਤਾਗਾ। ਸਾਰਾ ਦਿਨ ਫੋਨ ਦੇ ਵਿੱਚ ਲੱਗੇ ਰਹਿੰਦੇ ਆ, ਪਤਾ ਨਹੀਂ ਕੀ ਕਰਦੇ ਰਹਿੰਦੇ, ਧਿਆਨ ਇਹਨਾਂ ਦਾ ਕਿੱਥੇ ਹੁੰਦਾ ਵਾ। ਸਬਜ਼ੀ ਜ਼ਹਿਰ ਬਣਾ ਕੇ ਰੱਖ ਦਿੱਤੀ ਸਾਰੀ। ਇਹ ਹੁਣ ਖਾਣੀ ਕਿੰਨੇ ਆ? ਤੁਸੀਂ ਖਾਣੀ ਸਾਰੀ ਇਹ।